ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Pendu Scholar ਤੇ ਤੁਹਾਡਾ ਫਿਰ ਤੋਂ ਬਹੁਤ ਸਵਾਗਤ ਆ। ਦੋਸਤੋ, ਘਰ ਦੇ ਵਿੱਚ ਲੱਗਾ ਹੋਇਆ ਟਾਈਮ ਪੀਸ ਰੁਕ ਸਕਦਾ, ਗੁੱਟ ਤੇ ਲੱਗੀ ਹੋਈ ਘੜੀ ਵੀ ਰੁਕ ਸਕਦੀ ਆ, ਕਿਉਂਕਿ ਉਹ ਸੈੱਲਾਂ ਤੇ ਚੱਲਦੀ ਆ। ਪਰ ਅਸਲ ਸਮਾਂ ਰੋਕਣਾ ਕਿਸੇ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਇਹ ਕਦੀ ਵੀ ਨਹੀਂ ਰੁਕਦਾ। ਸਮਾਂ ਪੁਲ ਦੇ ਥੱਲਿਓਂ ਲੰਘੇ ਹੋਏ ਪਾਣੀ ਵਰਗਾ ਵਾ, ਇੱਕ ਵਾਰੀ ਲੰਘ ਜਾਣ ਤੇ ਮੁੜ ਕੇ ਵਾਪਸ ਨਹੀਂ ਆਉਂਦਾ। ਦੁਨੀਆ ਹਰ ਵੇਲੇ ਸਮੇਂ ਦੇ ਨਾਲ ਚੱਲਦੀ ਆ, ਪਰ ਸਮਾਂ ਕਿਸੇ ਦੀ ਵੇਟ ਨਹੀਂ ਕਰਦਾ। ਇਸੇ ਕਰਕੇ ਸਿਆਣੇ ਕਹਿੰਦੇ ਆ ਕਿ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ। ਸਾਡੀ ਜ਼ਿੰਦਗੀ ਦੇ ਵਿੱਚ ਸਮੇਂ ਦਾ ਬਹੁਤ ਵੱਡਾ ਰੋਲ ਆ, ਕਿਉਂਕਿ ਸਮੇਂ ਨੂੰ ਹੀ ਚੰਗਾ ਅਤੇ ਸਮੇਂ ਨੂੰ ਹੀ ਮਾੜਾ ਗਿਣਿਆ ਗਿਆ। ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਮੰਨੀ ਜਾਂਦੀ ਆ ਕਿ ਸਮੇਂ ਤੋਂ ਪਹਿਲਾਂ ਬੰਦੇ ਨੂੰ ਕੁਛ ਨਹੀਂ ਮਿਲਦਾ। ਇਹਦਾ ਮਤਲਬ ਕਿ ਸਾਨੂੰ ਸਾਰਿਆਂ ਨੂੰ ਠੀਕ ਸਮੇਂ ਦੀ ਵੇਟ ਕਰਨੀ ਪੈਂਦੀ ਹੈ। ਜਦੋਂ ਚੀਜ਼ਾਂ ਸਾਡੇ ਹੱਕ ਦੇ ਵਿੱਚ ਭੁਗਤਦੀਆਂ, ਮਨ ਚਾਹੀ ਚੀਜ਼ ਸਾਨੂੰ ਮਿਲ ਜਾਂਦੀ ਆ, ਸੁੱਖ ਹੁੰਦਾ, ਉਦੋਂ ਅਸੀਂ ਸਾਰੇ ਕਹਿੰਦੇ ਆ ਕਿ ਸਮਾਂ ਚੰਗਾ ਚੱਲਦਾ। ਮਿੱਟੀ ਨੂੰ ਵੀ ਹੱਥ ਲਾਉਂਦੇ ਆ ਤਾਂ ਸੋਨਾ ਬਣ ਜਾਂਦੀ ਆ। ਜਦੋਂ ਚੀਜ਼ਾਂ ਸਾਡੀ ਸੋਚ ਦੇ ਉਲਟ ਚੱਲਦੀਆਂ, ਦੁੱਖ ਮਿਲਦੇ ਆ, ਨੁਕਸਾਨ ਹੁੰਦਾ, ਉਦੋਂ ਅਸੀਂ ਅਕਸਰ ਕਹਿੰਦੇ ਆ ਕਿ ਸਮਾਂ ਮਾੜਾ ਚੱਲਦਾ। ਪਰ ਇਹ ਦੋਨਾਂ ਸਮਿਆਂ ਨੂੰ ਰੋਕਿਆ ਨਹੀਂ ਜਾ ਸਕਦਾ। ਇੱਦਾਂ ਹੋ ਹੀ ਨਹੀਂ ਸਕਦਾ ਕਿ ਸੁੱਖ ਦਾ ਸਮਾਂ ਸਦਾ ਚੱਲਦਾ ਰਹੇ ਅਤੇ ਦੁੱਖ ਕਦੇ ਆਉਣ ਹੀ ਨਾ, ਕਿਉਂਕਿ ਸਮਾਂ ਹਮੇਸ਼ਾ ਆਪਣੀ ਚਾਲ ਬਦਲਦਾ। ਜਦੋਂ ਸਮੇਂ ਦੀ ਚਾਲ ਬਦਲਦੀ ਆ ਤਾਂ ਫਿਰ ਦੁੱਖ ਵੀ ਆਉਂਦੇ ਆ, ਸੁੱਖ ਵੀ ਆਉਂਦੇ ਆ, ਕਿਉਂਕਿ ਇਹਦੇ 'ਤੇ ਸਿਰਫ ਰੱਬ ਦਾ ਕੰਟਰੋਲ ਆ। ਹਾਂ, ਜੇ ਕਿਤੇ ਬੰਦੇ ਦੇ ਹੱਥ ਵਿੱਚ ਸਮਾਂ ਹੁੰਦਾ ਤਾਂ ਅੱਜ ਗੱਲਾਂ ਹੋਰ ਹੀ ਹੋਣੀਆਂ ਸੀ, ਫਿਰ ਉਹਨਾਂ ਦੇ ਮੁਤਾਬਕ ਸਮਾਂ ਚੱਲਣਾ ਸੀ। ਪਰ ਪਰਮਾਤਮਾ ਦਾ ਨਿਜ਼ਾਮ ਹੀ ਇੱਦਾਂ ਦਾ ਕਿ ਪਤਾ ਨਹੀਂ ਉਹ ਘੜੀ ਕਿੱਥੇ ਆ, ਕਿੱਥੇ ਲੱਗੀ ਹੋਈ ਆ, ਜਿਹਦੇ ਮੁਤਾਬਕ ਹਰ ਰੋਜ਼ ਸੂਰਜ ਚੜ੍ਹਦਾ, ਛਿਪਦਾ, ਰੁੱਤਾਂ ਬਦਲਦੀਆਂ, ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਆ। ਸੁੱਖ ਵੇਲੇ ਸਮੇਂ ਦਾ ਪਤਾ ਨਹੀਂ ਲੱਗਦਾ ਕਿ ਕਦੋਂ ਬੀਤ ਗਿਆ, ਪਰ ਦੁੱਖਾਂ ਦੀ ਘੜੀ ਖਤਮ ਹੋਣ ਦਾ ਨਾਮ ਨਹੀਂ ਲੈਂਦੀ। ਪਰ ਸਮੇਂ ਦੀ ਚਾਲ ਉਹੀ ਰਹਿੰਦੀ ਆ, ਹਰ ਰੋਜ਼ ਇਨਸਾਨ ਨੂੰ ਇੱਕੋ ਜਿਹਾ ਸਮਾਂ ਮਿਲਦਾ। ਜਿਹੜੇ ਲੋਕਾਂ ਨੇ ਸਮਾਂ ਸਾਂਭ ਲਿਆ ਉਹ ਤਰੱਕੀ ਵੀ ਕਰ ਜਾਂਦੇ ਆ, ਤਾਂ ਬਾਕੀ ਲੋਕ ਉਹਨਾਂ ਨੂੰ ਵੇਖ ਵੇਖ ਕੇ ਇਹੀ ਕਹਿੰਦੇ ਰਹਿੰਦੇ ਆ ਕਿ ਇਹਨਾਂ ਦੀ ਕਿਸਮਤ ਚੰਗੀ ਆ। ਕਿਸਮਤ ਦਾ ਚੰਗਾ ਹੋਣਾ ਵੀ ਜ਼ਰੂਰੀ ਆ, ਪਰ ਸਮੇਂ ਨੂੰ ਸਾਂਭਣਾ ਉਸ ਤੋਂ ਵੀ ਜ਼ਰੂਰੀ ਆ। ਤਾਂ ਹੀ ਕਈ ਲੋਕ ਕਹਿੰਦੇ ਆ ਕਿ ਕਾਮਯਾਬ ਹੋਣ ਵਾਲੇ ਬੰਦੇ ਨੂੰ ਵੱਧ ਸਮਾਂ ਮਿਲਿਆ। ਨਹੀਂ, ਹਰ ਰੋਜ਼ ਹਰ ਬੰਦੇ ਨੂੰ ਬਿਨਾਂ ਵਿਤਕਰੇ ਤੋਂ 24 ਘੰਟੇ ਮਿਲਦੇ ਆ। ਜਿਵੇਂ ਕੋਈ ਵਰਤਦਾ ਉਹੀ ਉਹ ਅਚੀਵ ਕਰ ਲੈਂਦਾ।
ਇਹ ਸਿਰਫ ਫਿਲਮਾਂ ਵਿੱਚ ਹੀ ਸੁਣਨ ਨੂੰ ਵਧੀਆ ਲੱਗਦਾ ਕਿ ਤੁਮ ਆਏ ਔਰ ਯਹਾਂ ਸਮਾਂ ਥਮ ਗਿਆ, ਪਰ ਸਮਾਂ ਕਦੇ ਨਹੀਂ ਰੁਕਦਾ। ਸੰਸਾਰ ਇੱਕ ਤਮਾਸ਼ਾ, ਇਸ ਸਮੇਂ ਦੇ ਚੱਕਰ ਵਿੱਚ ਪਤਾ ਨਹੀਂ ਕਿੰਨੇ ਲੋਕ ਆਏ ਤੇ ਕਿੰਨੇ ਗਏ, ਕੋਈ ਅੰਤ ਨਹੀਂ। ਪਰ ਸਮਾਂ ਕਦੇ ਕਿਸੇ ਵਾਸਤੇ ਨਹੀਂ ਰੁਕਿਆ। ਨਾ ਤਾਂ ਬਚਪਨ ਰੁਕ ਸਕਿਆ ਤੇ ਨਾ ਜਵਾਨੀ ਤੇ ਨਾ ਹੀ ਬੁਢਾਪੇ ਨੂੰ ਆਉਣ ਤੋਂ ਰੋਕਿਆ ਜਾ ਸਕਿਆ, ਕਿਉਂਕਿ ਸਮਾਂ ਰੋਕਿਆ ਜਾ ਹੀ ਨਹੀਂ ਸਕਦਾ। ਸਮੇਂ ਦਾ ਅਸਰ ਹਰ ਪ੍ਰਾਣੀ ਨੂੰ ਕਬੂਲਣਾ ਪੈਂਦਾ। ਅਸੀਂ ਇੱਕ ਬੱਸ ਟ੍ਰੇਨ ਮਿਸ ਹੋਣ 'ਤੇ ਵੀ ਅਫਸੋਸ ਕਰਦੇ ਹਾਂ, ਪਰ ਜ਼ਿੰਦਗੀ ਵਿੱਚ ਕਈ ਵਾਰੀ ਬਹੁਤ ਕੀਮਤੀ ਸਮਾਂ ਅਸੀਂ ਐਵੇਂ ਹੀ ਗਵਾ ਦਿੰਦੇ ਹਾਂ। ਫਿਰ ਜ਼ਿੰਦਗੀ ਵਿੱਚ ਸਾਨੂੰ ਇਹਦੀ ਅਹਿਮੀਅਤ ਬਾਰੇ ਪਤਾ ਹੋਣਾ ਚਾਹੀਦਾ। ਸਮੇਂ ਦੇ ਨਾਲ ਹੀ ਸਾਰੇ ਬਦਲਾਅ ਹੁੰਦੇ ਆ। ਜਿੱਥੇ ਕਦੇ ਉਜਾੜ ਸੀ, ਸਮੇਂ ਦੇ ਨਾਲ ਅੱਜ ਉੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ ਅਤੇ ਜੋ ਇਲਾਕੇ ਪਹਿਲਾਂ ਵਸੇ ਹੋਏ ਸੀ, ਉਹ ਸਮੇਂ ਦਾ ਕਰਕੇ ਤਬਾਹ ਹੋ ਗਏ। ਹਰ ਰੋਜ਼ ਅਸੀਂ ਆਪਣੇ ਜ਼ਿੰਦਗੀ ਦੇ ਕਈ ਕੰਮ ਕੱਲ੍ਹ 'ਤੇ ਪਾ ਦਿੰਦੇ ਹਾਂ ਕਿ ਕੱਲ੍ਹ ਕਰਾਂਗੇ, ਪਰ ਅਸੀਂ ਉਸ ਟਾਈਮ 'ਤੇ ਵੀ ਖੁੰਝ ਜਾਂਦੇ ਹਾਂ, ਕਿਉਂਕਿ ਇਨਸਾਨ ਅਣਗਹਿਲੀ ਕਰ ਸਕਦਾ ਪਰ ਸਮਾਂ ਨਹੀਂ। ਸਮੇਂ ਦੀ ਇੱਕ ਹੋਰ ਵੀ ਖਾਸੀਅਤ ਆ ਕਿ ਇੱਕ ਵਾਰੀ ਬੀਤਿਆ ਵਾਪਸ ਨਹੀਂ ਆਉਂਦਾ। ਬਹੁਤ ਲੋਕ ਜ਼ਿੰਦਗੀ ਵਿੱਚ ਗਲਤੀਆਂ ਕਰਦੇ ਆ, ਅਲੱਗ ਹੋ ਜਾਂਦੇ ਆ, ਪਰ ਇੱਕ ਸਮੇਂ 'ਤੇ ਆ ਕੇ ਉਹ ਬੀਤੇ ਸਮੇਂ ਨੂੰ ਯਾਦ ਕਰਦੇ ਆ ਕਿ ਕਾਸ਼ ਉਹ ਸਮਾਂ ਦੁਬਾਰਾ ਵਾਪਸ ਆ ਜਾਵੇ, ਪਰ ਉਹ ਨਹੀਂ ਆਉਂਦਾ। ਇਸੇ ਕਰਕੇ ਸਮਾਂ ਕਹਿੰਦਾ ਕਿ ਕਦਰ ਕਰੋ ਜਿੰਨੀ ਹੋ ਸਕਦੀ ਆ, ਕਿਉਂਕਿ ਮੈਂ ਇੱਕ ਵਾਰੀ ਗਿਆ, ਮੁੜ ਕੇ ਵਾਪਸ ਨਹੀਂ ਆਉਂਦਾ। ਜ਼ਿੰਦਗੀ ਦੇ ਮੀਟਰ 'ਤੇ ਕਾਊਂਟਡਾਊਨ ਚੱਲਦਾ ਹਰ ਬੰਦੇ ਦਾ। ਜਿਹਦਾ ਸਮਾਂ ਖਤਮ, ਉਹਦੀ ਜ਼ਿੰਦਗੀ ਖਤਮ। ਹਜ਼ਾਰਾਂ ਲੱਖਾਂ ਸਾਲ ਬੀਤ ਗਏ, ਦਿਨ ਤੋਂ ਰਾਤ ਅਤੇ ਰਾਤ ਤੋਂ ਦਿਨ ਚੜ੍ਹਦੇ ਗਏ, ਪਰ ਸਮੇਂ ਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ। ਨਾ ਕਿਸੇ ਦਾ ਹੇਜ ਆ ਅਤੇ ਨਾ ਕਿਸੇ ਤੋਂ ਕੋਈ ਤਕਲੀਫ ਆ। ਕਿਸੇ ਦੇ ਮਰਨ ਨਾਲ ਵੀ ਸਮੇਂ ਨੂੰ ਕੋਈ ਫਰਕ ਨਹੀਂ ਪੈਂਦਾ, ਸਮੇਂ ਦੀ ਚਾਲ ਉੱਦਾਂ ਹੀ ਚੱਲਦੀ ਰਹਿੰਦੀ ਹੈ। ਕਿਸੇ ਪਰਿਵਾਰ ਦੇ ਵਿੱਚ ਕਿਸੇ ਦੀ ਮੌਤ ਹੋ ਜਾਵੇ, ਇਹ ਉਹਨਾਂ ਦੇ ਪਰਿਵਾਰ ਲਈ ਦੁਖਦਾਈ ਹੋ ਸਕਦੀ ਆ, ਪਰ ਸਮਾਂ ਇੱਕ ਮਲ੍ਹਮ ਪੱਟੀ ਦਾ ਕੰਮ ਵੀ ਕਰਦਾ। ਸਮੇਂ ਦੇ ਨਾਲ ਵੱਡੇ ਤੋਂ ਵੱਡੇ ਜ਼ਖਮ ਵੀ ਭਰ ਜਾਂਦੇ ਆ। ਜਦੋਂ ਕੋਈ ਆਪਣਾ ਛੱਡ ਕੇ ਜਾਂਦਾ, ਉਦੋਂ ਦਿਨ ਸਦੀਆਂ ਵਰਗੇ ਲੱਗਦੇ ਆ, ਭਾਵੇਂ ਜਿਉਂਦੇ ਜੀ ਛੱਡੇ, ਭਾਵੇਂ ਮਰ ਕੇ ਛੱਡੇ। ਪਰ ਫਿਰ ਪਤਾ ਵੀ ਨਹੀਂ ਲੱਗਦਾ ਕਿ ਇੱਕ ਟਾਈਮ ਇੱਦਾਂ ਦਾ ਵੀ ਆ ਜਾਂਦਾ ਕਿ ਉਹ ਇਨਸਾਨ ਕਦੋਂ ਇਨਸਾਨ ਦੇ ਚੇਤਿਆਂ ਦੇ ਵਿੱਚੋਂ ਵਿਸਰ ਗਿਆ, ਪਤਾ ਵੀ ਨਹੀਂ ਲੱਗਦਾ। ਸਮਾਂ ਇੱਕ ਐਸਾ ਭੁੱਖਾ ਜੀਵ ਆ ਜਿਹੜਾ ਲੱਖਾਂ ਕਰੋੜਾਂ ਲੋਕਾਂ ਨੂੰ ਖਾ ਗਿਆ, ਕਿਸੇ ਦੇ ਚਾਅ ਖਾ ਗਿਆ, ਕਿਸੇ ਦੇ ਅਰਮਾਨ ਖਾ ਗਿਆ। ਅਤੇ ਬੰਦੇ ਦੇ ਮੂੰਹੋਂ ਇੱਕੋ ਹੀ ਗੱਲ ਨਿਕਲਦੀ ਹੈ ਕਿ ਕਾਸ਼ ਥੋੜ੍ਹਾ ਜਿਹਾ ਹੋਰ ਸਮਾਂ ਮਿਲਦਾ, ਪਰ ਨਹੀਂ, ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਸਾਨੂੰ ਕਿੰਨਾ ਸਮਾਂ ਮਿਲਿਆ।
ਇਸੇ ਕਰਕੇ ਜੋ ਵੀ ਤੁਹਾਡੇ ਮਨ ਦੀ ਚੰਗੀ ਚਾਹਤ ਆ, ਜੋ ਤੁਸੀਂ ਜ਼ਿੰਦਗੀ ਦੇ ਵਿੱਚ ਕਰਨਾ ਚਾਹੁੰਦੇ ਹੋ, ਚਾਹੇ ਉਹ ਪਰਮਾਤਮਾ ਦਾ ਨਾਂ ਲੈਣਾ ਚਾਹੁੰਦੇ ਹੋ, ਚਾਹੇ ਸਮਾਜ ਲਈ, ਆਪਣੇ ਦੇਸ਼ ਲਈ ਜਾਂ ਆਪਣੇ ਪਰਿਵਾਰ ਲਈ ਕੁਛ ਕਰਨਾ ਚਾਹੁੰਦੇ ਹੋ, ਤਾਂ ਬਿਨਾਂ ਸਮਾਂ ਵਿਅਰਥ ਕੀਤੇ ਤੋਂ ਉਹ ਚੀਜ਼ਾਂ ਕਰ ਲੈਣੀਆਂ ਚਾਹੀਦੀਆਂ। ਗੁੱਸੇ ਗਿਲੇ ਛੱਡ ਦੇਣੇ ਚਾਹੀਦੇ ਆ। ਜੇ ਆਕੜਾਂ ਦੇ ਵਿੱਚ ਰਹੇ ਤਾਂ ਉਹ ਸਮਾਂ ਬੀਤ ਜਾਣਾ। ਇਸ ਕਰਕੇ ਸਮੇਂ ਦੀ ਕਦਰ ਕਰੋ, ਸਮਾਂ ਵੀ ਤੁਹਾਡੀ ਕਦਰ ਕਰੇਗਾ। ਪਰ ਯਾਦ ਰੱਖਿਓ, ਇਹ ਕਿਸੇ ਵਾਸਤੇ ਰੁਕਦਾ ਨਹੀਂ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।